ਕਿਹੜੀ ਜਗ੍ਹਾ ਖੜੀ ਸੀ ਤੂੰ ਪਾਸਿੰਗ ਤੇ ਨਾ ਜੀ ਮੇਰਾ ਹਾਂ ਕੀ ਗੱਲ ਹੋਈ ਜੀ ਡੀਟੀਓ ਦਫਤਰੇ ਕੰਦ ਡਿੱਪ ਪਈ ਹੈ ਜੀ ਤੇ ਉਹ ਗੱਡੀ ਤੋਂ ਵੱਡੇ ਕਿਉਂ ਗੱਡੀ ਡੈਮੇਜ ਹੋ ਗਈ ਸਾਰੀ ਕਿ ਕੰਦ ਲੱਗਿੰਦਾ ਕਾਰਨ ਵੀ ਪਤਾ ਲੱਗਿਆ ਜੀ ਉਮਤ ਦੇ ਅੰਦਰ ਉਹ ਉਹ ਮਲਬਾ ਹੈਗਾ ਉਹ ਛੁੱਟ ਰਹੇ ਸੀਗੇ ਉਹਦੇ ਕਰਕੇ ਕੰਦ ਡਿੱਪ ਪਈ ਤੇ ਕਿੰਨੀਆਂ ਗੱਡੀਆਂ ਲੱਗੀਆਂ ਸੀ ਇਹ ਗੱਡੀਆਂ ਨਾ ਜੀ ਡੈਮੇਜ ਜਿਹੜੀਆਂ ਹੋਈਆਂ ਜੀ ਇਹ ਮੇਰੇ ਸਮੇਤ ਮਤਕੀ ਚਾਰ ਗੱਡੀਆਂ ਮਤਕੀ ਕਿਹਨਾਂ ਨੇ ਕਿਸਾਨੋਂ ਐਟੜੀ ਗੱਡੀ ਦਾ ਮੇਰੀ ਗੱਡੀ ਤਾਂ ਜੇ ਸਾਹਮਣੇ ਹੈ ਜੀ ਟੋਟਲ ਆਸੀ ਹੋ ਗਈ ਕਿਸਮ ਦੀ ਇਹ ਲੱਗਦਾ ਨਜਾਇਜ਼ ਬਿਲਡਿੰਗ ਬੰਦੀ ਪਈ ਸੀ ਨਹੀਂ ਜੀ ਇਹਦੇ ਬਾਰੇ ਨਹੀਂ ਮੈਂ ਕੁਝ ਦੱਸ ਸਕਦਾ ਤੁਸੀਂ ਨੇ ਕੰਪਲੇਂਟ ਕੀਤੀ ਪੁਲਿਸ ਨੂੰ ਹਾਂਜੀ ਮੈਂ ਉਹਨਾਂ ਨੂੰ 100 ਨੰਬਰ ਤੇ ਕੰਪਲੇਂਟ ਕੀਤੀ ਸੀ ਜੀ ਉਹ ਆਏ ਆ ਜੀ ਬਾਕੀ ਉਹ ਗੱਡੀਆਂ ਲੈ ਕੇ ਚੱਲ ਗਏ ਆ ਜੀ ਮੇਰੀ ਕੱਲਿਆਂ ਦੀ ਗੱਡੀ ਖੁੱਲ੍ਹ ਗਈ ਕੀ ਮੰਗ ਕਰਦੇ ਹੋ ਤੁਸੀਂ ਮੈਂ ਤਾਂ ਕਰਨਾ ਹੀ ਇਨਸਾਫ ਦੇ ਲੈਣ ਲੱਗਦਾ ਕਿ ਸਾਰੀ ਗੱਡੀ ਡੈਮੇਜ ਹੋ ਗਈ ਡੈਮੇਜ ਹੋ ਗਈ ਐਸੇ ਜਿਵੇਂ ਪੰਜਾਬ ਹਰਿਆਣਾ ਕੰਟਰੋਲ ਮੈਂ ਕਿ ਕਿੱਥੇ ਪਹੁੰਚੇ ਹੋ ਤੁਸੀਂ ਤੇ ਕੀ ਹੋਇਆ ਇੱਕ ਕੰਪਲੇਨ ਆਈ ਸੀ ਤੁਹਾਨੂੰ ਮੌਕੇ ਤੇ ਆਏ ਆ ਜੀ ਵੇਖਦੇ ਆ ਗੱਡੀਆਂ ਦਾ ਨੁਕਸਾਨ ਦੱਸਦੇ ਹੋਇਆ ਬਿਲਡਿੰਗ ਕੰਡ ਗਈ ਆ ਉਹ ਵੈਰੀਫਾਈ ਕਰਦੇ ਆ ਕਿਹੜੀ ਕਿਹੜੀ ਜਗ੍ਹਾ ਕੰਡ ਗਈ ਹੈ ਇਹ ਡੀਟੀਓ ਆਫਿਸ ਲੱਗਾ ਰਾਮਪੁਰ ਰੋਡ ਤੇ ਉਹਦੇ ਬਿਲਕੁਲ ਆਪੋਜੀਟ ਦੇ ਸਾਹਮਣੇ ਆ ਗੱਡੀਆਂ ਗੱਡੀਆਂ ਡੈਮੇਜ ਹੋਈਆਂ ਮੌਕੇ ਤੇ ਕੋਈ ਲੱਗੀ ਹੈ ਹੋ ਦੱਸਦੇ ਦੋਸਤ ਨੇ ਗੀਆਂ ਨੇ ਉਹ ਵੀ ਵੇਖਦੇ ਕਿਹੜੀਆਂ ਵੈਰੀਫਾਈ ਕਰ ਰਹੇ ਨੇ ਕੰਪਲੀਟ ਕੀਤੀ ਗਈ ਸੀ ਤੁਹਾਨੂੰ ਗੱਡੀਆਂ ਨੂੰ ਸਮਝ ਕੰਪਲੀਟ ਹੋਈ ਤੁਹਾਨੂੰ 112 ਨੂੰ ਕੋਈ ਬਿੜਾ ਮਾਮਲਾ ਦਰਜ ਕਰ ਲਿਆ ਨਹੀਂ ਜੀ ਮੌਕੇ ਤੇ ਆਏ ਵੇਰੇ ਇਨਵੈਸਟਿਗੇਟ ਕਰ ਰਹੇ ਨੇ ਕਾਰਵੇ ਕੀ ਕੀਤੀ ਜਾ ਰਹੀ ਹੈ ਕਾਰਵੇ ਜਿਤਨੇ ਜੋ ਬਣੇਗੀ ਕਾਰਵੀ ਕਰਾਂਗੇ ਜੀ ਇਨਵੈਸਟਿਗੇਟ ਕਰ ਰਹੇ ਨੇ ਗੱਲ ਹੋਈ ਕੋਈ ਮਾਲਕ ਦੀ ਮਿਲਿਆ ਤੇ ਮਾਲਕ ਦਾ ਮੁੰਡਾ ਮਿਲਿਆ ਉਹਨੂੰ ਬੁਲਾਇਆ ਥਾਣੇ ਵੇਖਦੇ ਆ ਬੈਠ ਕੇ ਸੁਣਦੇ ਕਿ ਕੀ ਕਹਿੰਦੇ ਆ ਜੋ ਵੀ ਸਾਹਮਣੇ ਆਉਣਗੇ ਬਾਅਦ ਕਰਵੀ ਕਰਾਂਗੇ